ਤੇ ਮੈਂ ਹੁਣ ਅੱਜ ਇਹਨਾਂ ਜਿੱਥੋਂ ਜਿੱਥੋਂ ਦੂਰ ਦੂਰ ਤੱਕ ਆਵਾਜ਼ ਜਾਂਦੀ ਆ, ਸਾਰਿਆਂ ਨੂੰ ਹੱਥ ਜੋੜ ਕੇ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ ਸਭ ਪਾਤਸ਼ਾਹੀਆਂ ਨੇ ਗਰੀਬਾਂ ਨੂੰ ਤਾਂਹ ਚੁੱਕਣ ਵਾਸਤੇ ਬੜੀਆਂ ਮੁਸ਼ੱਕਤਾਂ ਘਾਲੀਆਂ, ਬੜੀਆਂ ਮਿਹਨਤਾਂ ਕੀਤੀਆਂ, ਬੜੇ ਲੋਕਾਂ ਦੇ ਨਾਲ ਟੱਕਰਾਂ ਵੀ ਲੈਣੀਆਂ ਪਈਆਂ ਵੀ ਇਹਨਾਂ ਗਰੀਬਾਂ ਨੂੰ ਜਿਹੜੇ ਪੈਰਾਂ ਦੇ ਥੱਲੇ ਲਤਾੜੇ ਹੋਏ ਲੋਕ ਨੇ, ਇਹਨਾਂ ਨੂੰ ਚੁੱਕ ਕੇ ਉੱਚਿਆਂ ਕਰਨਾ ਵਾ। ਇਹਨਾਂ ਨੂੰ ਉੱਚਿਆਂ ਚੁੱਕਣ ਵਾਸਤੇ ਬੜੀਆਂ ਜੰਗਾਂ ਲੜਨੀਆਂ ਪਈਆਂ, ਬੜੀਆਂ ਕੁਰਬਾਨੀਆਂ ਦੇਣੀਆਂ ਪਈਆਂ। ਪਤਾ ਨਹੀਂ ਇਹ ਕਿਹੜੀ ਗੱਲੇ ਨਿੱਕੇ ਨਿੱਕੇ ਇੱਧਰ ਉੱਧਰ ਜਾ ਕੇ ਕੋਈ ਕਿਤੇ ਮੱਥਾ ਟੇਕਦਾ ਫਿਰਦਾ, ਕੋਈ ਕਿਤੇ ਪੂਜਾ ਕਰਦਾ ਫਿਰਦਾ। ਇਹਨਾਂ ਨੂੰ ਪੰਥ ਵਿੱਚ ਰਲਾਉਣ ਵਾਸਤੇ ਵੇਖੋ ਮਹਾਰਾਜ ਨੇ ਕਿੰਨਾ ਕੁਝ ਕੀਤਾ ਤੇ ਕਿੰਨਾ ਕਿੰਨਾ ਨੂੰ ਛੱਡਣਾ ਪਿਆ। ਜਦੋਂ ਮਹਾਰਾਜ ਗੋਇੰਦਵਾਲ ਸਾਹਿਬ ਗੁਰਤਾ ਗੱਦੀ ਤੇ ਬੈਠੇ ਤੇ ਦੋ ਚੀਜ਼ਾਂ ਲਿਖ ਕੇ ਆਪਣੇ ਘਰ ਦੇ ਬਾਹਰ ਲਾਤੀਆਂ ਗੁਰੂ ਅਮਰਦਾਸ ਜੀ ਮਹਾਰਾਜ ਨੇ। ਮਹਾਰਾਜ ਕਹਿੰਦੇ ਨੇ ਲਿਖ ਕੇ ਲਾਓ ਕਿ ਪਹਿਲੇ ਪੰਗਤ ਪਾਸੇ ਸੰਗਤ। ਉਹ ਬੜੀ ਵੱਡੀ ਗੱਲ ਸੀ, ਕਿਉਂਕਿ ਜਿਹੜੇ ਉੱਚੀ ਜਾਤ ਦੇ ਲੋਕ ਸੀ ਉਹ ਨਿੱਕੀ ਜਾਤ ਵਾਲਿਆਂ ਨੂੰ ਕਿਤੇ ਲਾਗੇ ਕਿਤੇ ਬਹਿਣ ਦਿੰਦੇ ਸੀ? ਕੋਈ ਆਪਣੇ ਖੂਹ ਤੋਂ ਪਾਣੀ ਨਹੀਂ ਸੀ ਪੀਣ ਦਿੰਦਾ, ਕੋਈ ਚੌਂਕੇ ਨਹੀਂ ਸੀ ਚੜ੍ਹਨ ਦਿੰਦਾ, ਕੋਈ ਪੰਗਤ ਵਿੱਚ ਨਹੀਂ ਸੀ ਬਹਿਣ ਦਿੰਦਾ। ਇਹਨਾਂ ਦਾ ਆਸਰਾ ਬਣਨ ਵਾਸਤੇ ਤੇ ਗੁਰੂ ਨਾਨਕ ਸਾਹਿਬ ਜੀ ਗਰੀਬ ਨਵਾਜ ਬਣ ਕੇ ਆਏ। ਗਰੀਬ ਨਵਾਜ ਜੀ ਨੇ ਆਖਿਆ ਘਰ ਦੇ ਬਾਹਰ ਲਿਖ ਕੇ ਲਾ ਦਿਓ, ਤੇ ਦੋ ਬੰਦੇ ਖਿਲਾਰ ਦਿੱਤੇ ਪਹਿਰੇ ਤੇ। ਮਹਾਰਾਜ ਕਹਿੰਦੇ ਨੇ ਪਹਿਲੇ ਪੰਗਤ ਪਾਸੇ ਸੰਗਤ, ਸਾਡਾ ਦਰਸ਼ਨ ਉਸ ਬੰਦੇ ਨੂੰ ਹੋਊਗਾ ਜਿਹੜਾ ਪਹਿਲੋਂ ਸੰਗਤ ਵਿੱਚ ਬਹਿ ਕੇ ਲੰਗਰ ਛਕੇਗਾ। ਇਹ ਇੱਕ ਬੜੀ ਵੱਡੀ ਗੱਲ ਸੀ ਜਿਹੜੀ ਦਸਮ ਪਾਤਸ਼ਾਹ ਨੇ ਮੁੜ ਕੇ ਇੱਕ ਬਾਟਾ ਸਾਰਿਆਂ ਦੇ ਮੂੰਹ ਨੂੰ ਲਵਾਇਆ। ਗੱਲਾਂ ਤੇ ਉਹੀ ਸੀ, ਮੁੜ ਕੇ ਉਹਨਾਂ ਦੀ ਰੂਪ ਰੇਖਾ ਥੋੜ੍ਹੀ ਜਿਹੀ ਬਦਲੀ। ਜਦੋਂ ਮਹਾਰਾਜ ਨੇ ਲਿਖਿਆ ਤੇ ਜਿਹੜੇ ਵੱਡੀ ਜਾਤ ਦੇ ਲੋਕ ਆਉਂਦੇ ਸੀ, ਪਹਿਰੇਦਾਰ ਸਿੱਖ ਉਹਨਾਂ ਨੂੰ ਕਹਿੰਦੇ ਸੀ ਭਾਈ ਪਹਿਲੋਂ ਪ੍ਰਸ਼ਾਦਾ ਛਕੋ, ਪਹਿਲੋਂ ਜਾ ਕੇ ਸੰਗਤ ਵਿੱਚ ਬੈਠੋ ਤੇ ਫੇਰ ਆਓ। ਉਹ ਜਦੋਂ ਲੋਕ ਗਏ ਨਾ ਉੱਥੇ ਲੰਗਰ ਵਿੱਚ, ਆਹ ਗੁਰੂ ਨਾਨਕ ਦਾ ਲੰਗਰ ਚੱਲ ਰਿਹਾ, ਇੱਕ ਪੂਰੇ ਸੰਸਾਰ ਵਿੱਚ ਗੁਰੂ ਨਾਨਕ ਦੇ ਲੰਗਰਾਂ ਦੀ ਵਡਿਆਈ ਆ। ਆਓ ਜੀ, ਬਹੋ ਜੀ, ਛਕੋ ਜੀ ਤੇ ਧੰਨਵਾਦ ਜੀ। ਨਾਲੇ ਆਓ ਜੀ ਤੇ ਨਾਲੇ ਛਕਾਉਣਾ ਤੇ ਛਕ ਕੇ ਜਾਣ ਵਾਲਿਆਂ ਨੂੰ ਆਖਣਾ ਤੁਹਾਡਾ ਧੰਨਵਾਦ ਜੀ, ਤੁਸੀਂ ਚਰਨ ਪਾਏ ਨੇ। ਇਹੋ ਜਿਹੀ ਵਡਿਆਈ ਕਿਤੇ ਲੱਭਦੀ ਹੈ ਕਿਤੇ ਹੋਰ ਤੇ? ਇਹੋ ਜਿਹਾ ਤੇ ਕਿਤੇ ਲੱਭਦਾ ਹੀ ਨਹੀਂ ਸਿਧਾਂਤ ਜਿਹੋ ਜਿਹਾ ਗੁਰੂ ਨਾਨਕ ਸਾਹਿਬ ਜੀ ਨੇ ਕੀਤਾ। ਜਦੋਂ ਉਹ ਆਏ ਉੱਚੀ ਜਾਤ ਵਾਲੇ ਲੋਕ ਤੇ ਉਹ ਕਹਿੰਦੇ ਨੇ ਕਿੱਥੇ ਬਹਿ ਕੇ ਰੋਟੀ ਖਾਣੀ ਆ? ਉਹ ਆਂਦੇ ਆ ਵੇਖੋ ਜੀ ਪੰਗਤ ਲੱਗੀ। ਤੇ ਉਸ ਪੰਗਤ ਵਿੱਚ ਜਦੋਂ ਉਹਨਾਂ ਨੇ ਵੇਖਿਆ, ਇਹਨਾਂ ਜਾਤਾਂ ਨੂੰ ਗੁਰੂ ਨਾਨਕ ਸਾਹਿਬ ਨੇ ਮੰਨਿਆ ਨਹੀਂ, ਪਰ ਮਹਾਰਾਜ ਨੇ ਇਹਨਾਂ ਦੇ ਨਾਂ ਲਿਖੇ ਨੇ ਗੁਰਬਾਣੀ ਵਿੱਚ ਵੀ ਇਹ ਉਹ ਗਰੀਬ ਲੋਕ ਸੀ ਵਿਚਾਰੇ ਜਿਨ੍ਹਾਂ ਨੂੰ ਕੋਈ ਲਾਗੇ ਨਹੀਂ ਸੀ ਬਹਿਣ ਦਿੰਦਾ, ਤੇ ਗੁਰੂ ਨਾਨਕ ਨੇ ਆਪਣੇ ਭਰਾ ਬਣਾ ਕੇ ਆਪਣੇ ਲਾਗੇ ਬਿਠਾਏ ਉਹਨਾਂ ਨੂੰ।
ਸਾਰਿਆਂ ਦਾ ਨਾਂ ਲਿਖਿਆ ਹੋਇਆ। ਧੰਨੇ ਦਾ ਨਾਂ ਲਿਖਿਆ ਵੀ ਧੰਨਾ ਜੱਟ ਸੀ, ਨਾਮਦੇਵ ਛੀਂਬਾ ਕਰਕੇ ਲਿਖਿਆ ਹੋਇਆ, ਰਵਿਦਾਸ ਜੀ ਮਹਾਰਾਜ ਚਮਾਰ ਕਰਕੇ ਲਿਖੇ ਹੋਏ ਨੇ, ਕਬੀਰ ਸਾਹਿਬ ਜੀ ਮਹਾਰਾਜ ਜੁਲਾਹੇ ਕਰਕੇ ਲਿਖੇ ਹੋਏ ਨੇ, ਤੇ ਫਿਰ ਧਿੰਗਾ ਨਾਈ ਲਿਖਿਆ ਹੋਇਆ, ਸੈਣ ਨਾਈ ਲਿਖਿਆ ਹੋਇਆ। ਸਾਰਿਆਂ ਦੇ ਨਾਂ ਇਸ ਕਰਕੇ ਲਿਖੇ ਨੇ ਵੀ ਇਹ ਕਿਸੇ ਸਮੇਂ ਹੁੰਦੇ ਸੀ, ਪਰ ਮੁੜ ਕੇ ਗੁਰੂ ਨਾਨਕ ਦੇ ਭਰਾ ਬਣ ਕੇ ਤੇ ਮਹਾਰਾਜ ਦੇ ਲਾਗੇ ਬੈਠੇ। ਜਦੋਂ ਉਹਨਾਂ ਗੁਰੂ ਨਾਨਕ ਦਾ ਬਚਨ ਮੰਨਿਆ, ਜਦੋਂ ਉਹ ਵੱਡੇ ਲੋਕ ਪੰਗਤ ਵਿੱਚ ਆਏ, ਉਹ ਕਹਿੰਦੇ ਆ ਵੀ ਇਹਨਾਂ ਲੋਕਾਂ 'ਚ ਬਹਿ ਕੇ ਅਸੀਂ ਰੋਟੀ ਖਾਣੀ ਆ। ਉਹ ਕਹਿੰਦੇ ਜੀ ਇਹ ਤੇ ਇਦਾਂ ਹੀ ਆ, ਸਾਰੇ ਵੇਖ ਲਓ ਇੱਕ ਪੰਗਤ ਵਿੱਚ ਬੈਠੇ ਹੋਏ ਆ। ਤੇ ਸਗੋਂ ਗੁਰੂ ਅਮਰਦਾਸ ਜੀ ਨੇ ਆਖਿਆ ਜਿਹੜਾ ਵਰਤਾ ਸਕਦਾ ਵਰਤਾਵੇ, ਜਿਹੜੇ ਨਹੀਂ ਵਰਤਾਇਆ ਜਾਣਾ ਉਹ ਬਹਿ ਕੇ ਛਕ ਲਵੇ। ਰਲਵੇਂ ਮਲਵੇਂ ਸਿੱਖ ਜਿਹੜੇ ਸੀ ਲੰਗਰ ਵਰਤਾ ਰਹੇ ਸੀ ਉੱਥੇ, ਤੇ ਜਿਹੜੇ ਉੱਚੀ ਜਾਤ ਵਾਲੇ ਲੋਕ ਸੀ ਉਹਨਾਂ ਰੌਲਾ ਪਾ ਕੇ ਆਖਿਆ ਉਹ ਤੁਹਾਡਾ ਭਲਾ ਹੋ ਜੇ, ਉਹ ਗੁਰੂ ਅਮਰਦਾਸ ਜੀ ਨੇ ਧਰਮ ਨਸ਼ਟ ਕਰਤਾ, ਉਹ ਨਿੱਕੀਆਂ ਜਾਤਾਂ ਵਾਲਿਆਂ ਨੂੰ ਵੀ ਲਿਆ ਕੇ ਇੱਥੇ ਬਿਠਾਤਾ। ਜਿਉਂ ਉਹਨਾਂ ਨੇ ਇੱਥੋਂ ਰੌਲਾ ਪਾਉਣਾ ਸ਼ੁਰੂ ਕੀਤਾ ਤੇ ਗੁਰੂ ਅਮਰਦਾਸ ਜੀ ਦੇ ਘਰ ਤੱਕ ਰੌਲਾ ਪਾਉਂਦੇ ਗਏ। ਅਗਲੇ ਪਾਸੇ ਸਿੱਖ ਫੇਰ ਖਲੋਤੇ ਹੋਏ ਸੀ, ਉਹ ਧੱਕੇ ਨਾਲ ਲੰਘੇ ਅੱਗੇ, ਧੱਕੇ ਨਾਲ ਲੰਘੇ। ਗੁਰੂ ਅਮਰਦਾਸ ਅੰਤਰਜਾਮੀ ਪਾਤਸ਼ਾਹ ਕਹਿੰਦੇ ਨੇ ਆਓ ਜੀ ਕਿਵੇਂ ਆਏ ਹੋ? ਉਹ ਆਂਦੇ ਜੀ ਆਉਣਾ ਕੀ ਆ, ਪਹਿਲੋਂ ਗੁਰੂ ਨਾਨਕ ਮਰਾਸੀ ਨੂੰ ਨਾਲ ਲੈ ਕੇ ਤੁਰ ਪਿਆ, ਫਿਰ ਗੁਰੂ ਅੰਗਦ ਦੇਵ ਜੀ ਨੇ ਵੀ ਉਹਨਾਂ ਦੇ ਰਿਸ਼ਤੇਦਾਰਾਂ ਕੋਲੋਂ ਕੀਰਤਨ ਕਰਾ ਲਿਆ। ਹੁਣ ਤੁਸੀਂ ਇਦਾਂ ਦੀ ਪੰਗਤ ਲਾਤੀ ਆ ਵੀ ਕੋਈ ਵੱਡੇ ਨਿੱਕੇ ਦਾ ਤੁਹਾਂ ਲਿਹਾਜ਼ ਹੀ ਨਹੀਂ ਕੀਤਾ, ਸਾਰੇ ਇੱਕ ਥਾਂ ਬਿਠਾ ਦਿੱਤੇ ਆ, ਤੇ ਅਸੀਂ ਉੱਚੀ ਜਾਤ ਵਾਲੇ ਕਿੱਧਰ ਜਾਈਏ? ਤੇ ਗੁਰੂ ਅਮਰਦਾਸ ਜੀ ਇੱਕਦਮ ਬਾਣੀ ਦਾ ਸ਼ਬਦ ਬੋਲ ਕੇ ਕਹਿੰਦੇ ਨੇ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਜਾਤ ਤੇ ਚੱਲੇ ਇਸ ਗਰਭ ਤੇ ਚੱਲੇ ਬਹੁਤ ਬੇਕਾਰਾ। ਮਾਰੇ ਕਹਿੰਦੇ ਨੇ ਉਹ ਮੂਰਖਾ, ਆਪਣੀ ਜਾਤ ਦਾ ਹੰਕਾਰ ਨਾ ਕਰ, ਇਸ ਜਾਤ ਦੇ ਹੰਕਾਰ ਕਰਕੇ ਭਾਈਚਾਰਕ ਸਾਂਝ ਟੁੱਟਦੀ ਆ। ਕੋਈ ਬੰਦਾ ਕਿਸੇ ਦੇ ਲਾਗੇ ਤੁਹਾਂ ਬੰਦੇ ਨਾਲ ਬੰਦਾ ਲੱਗਣ ਹੀ ਨਹੀਂ ਦਿੱਤਾ। ਮਾਰੇ ਕਹਿੰਦੇ ਆਪਣਿਆਂ ਨੂੰ ਚੁੱਕੀ ਗਏ ਜੇ, ਆ ਜਿਹੜੇ ਲੋਕ ਨੇ ਕਿੱਥੋਂ ਆਏ ਨੇ? ਕਬੀਰ ਸਾਹਿਬ ਜੀ ਮਹਾਰਾਜ ਨੇ ਆਖਿਆ ਵੱਡੀ ਜਾਤ ਵਾਲੇ ਜਿਹੜੇ ਅਖਵਾਉਂਦੇ ਸੀ ਬਹੁਤਾ ਹੰਕਾਰ ਕਰਦੇ, ਉਹਨਾਂ ਨੂੰ ਕਬੀਰ ਸਾਹਿਬ ਜੀ ਕਹਿੰਦੇ ਨੇ, ਕਿਉਂਕਿ ਉਹ ਖਾੜਕੂ ਕਿਸਮ ਦੇ ਸੁਭਾਅ ਸੀ, ਸਾਧੂ ਸੀ ਉਹ। ਉਹ ਕਹਿੰਦੇ ਆ ਭਈ ਸੇਠ ਜੀ, ਸ਼ਾਹ ਜੀ, ਇੱਧਰ ਆਓ ਜਰਾ ਕੁ, ਮੈਂ ਆਪਣੇ ਘਰੋਂ ਦਾਤਰੀ ਲਿਆਉਣਾ ਪੱਠੇ ਵੱਢਣ ਵਾਲੀ। ਤੇ ਕਬੀਰ ਸਾਹਿਬ ਜੀ ਕਹਿੰਦੇ ਨੇ ਥੋੜਾ ਜਿਹਾ ਚੀਰ ਤੁਹਾਨੂੰ ਲਾਉਣਾ ਤੇ ਥੋੜਾ ਜਿਹਾ ਚੀਰ ਮੈਂ ਆਪਣੇ ਲਾਉਣਾ, ਤੇ ਫਿਰ ਵੇਹਨੇ ਆ ਭਲਾ ਵੀ ਸਾਡੀਆਂ ਨਾੜਾਂ ਚੋਂ ਖੂਨ ਨਿਕਲਦਾ ਤੇ ਤੁਹਾਡੀਆਂ ਨਾੜਾਂ ਚੋਂ ਦੁੱਧ ਨਿਕਲਦਾ, ਖੂਨ ਹੀ ਨਿਕਲਣਾ ਵਾ ਸਾਰਿਆਂ ਚੋਂ, ਤੇ ਇੱਕੋ ਰਸਤੇ ਸਾਰੇ ਜਨਮ ਲੈ ਕੇ ਆਏ ਨੇ। ਇੱਥੇ ਗੁਰੂ ਨਾਨਕ ਦਾ ਸਿਧਾਂਤ ਆ ਵੀ ਵੱਡਾ ਉਹ ਹੋਊਗਾ ਜਿਹੜਾ ਵੱਡੇ ਕਰਮ ਕਰੇਗਾ।
ਉੱਚਾ ਉਹ ਹੋਏਗਾ ਜਿਹਦੇ ਉੱਚੇ ਸੁੱਚੇ ਕਰਮ ਹੋਣਗੇ। ਮਹਾਰਾਜ ਕਹਿੰਦੇ ਨੇ ਕਿ ਜਾਣੋ ਜੋਤ ਨਾ ਪੁੱਛੋ ਜਾਤੀ। ਗੁਰੂ ਅਮਰਦਾਸ ਜੀ ਮਹਾਰਾਜ ਨੇ ਉਹਨਾਂ ਨੂੰ ਜਦੋਂ ਇਸ ਤਰ੍ਹਾਂ ਸਮਝਾਇਆ ਕਿ ਭਾਈ ਹੰਕਾਰ ਕਰਦੇ ਹੋ ਤੇ ਭਾਈਚਾਰਕ ਸਾਂਝ ਟੁੱਟਦੀ ਆ, ਇਹ ਕੰਮ ਨਹੀਂ ਹੋਣਾ। ਅੱਜ ਤੋਂ ਗੁਰੂ ਨਾਨਕ ਦੀ ਪੰਗਤ ਲੱਗ ਗਈ ਆ, ਕਿਉਂਕਿ ਪਹਿਲਾ ਤੀਰਥ ਗੋਇੰਦਵਾਲ ਸਾਹਿਬ ਬਣਿਆ ਸੀ, ਬੌਲੀ ਸਾਹਿਬ। ਉੱਥੋਂ ਫਿਰ ਮਰਜ਼ਾਦਾ ਵਧਾਉਂਦੇ ਵਧਾਉਂਦੇ ਗੁਰੂ ਅਮਰਦਾਸ ਜੀ ਮਹਾਰਾਜ ਤੋਂ ਗੁਰੂ ਰਾਮਦਾਸ ਜੀ ਨੇ ਹੋਰ ਵਧਾਈਆਂ। ਮਹਾਰਾਜ ਨੇ ਆਖਿਆ ਇੱਥੇ ਬਹਿ, ਜੇ ਇਹਨਾਂ ਲੋਕਾਂ ਵਿੱਚ ਬਹਿਣ ਲੱਗਿਆਂ ਤੈਨੂੰ ਸ਼ਰਮ ਆਉਂਦੀ ਆ ਤੇ ਉੱਠ ਕੇ ਘਰਾਂ ਨੂੰ ਚਲਿਆ ਜਾ। ਮਹਾਰਾਜ ਕਹਿੰਦੇ ਨੇ ਤੁਹਾਡੇ ਵਰਗਿਆਂ ਦੀ ਸਾਨੂੰ ਲੋੜ ਨਹੀਂ ਕੋਈ ਵੀ, ਜਿਹੜਾ ਜੀ ਨਾ ਜੀ ਨਾ ਲੱਗਣ ਦਵੇ। ਉਹ ਕੱਢ ਦਿੱਤੇ ਸੀ ਬਾਹਰ। ਮੈਂ ਤਾਂ ਕਰਕੇ ਬਾਰ-ਬਾਰ ਬੇਨਤੀ ਕਰਦਾ ਵੀ ਭਾਈ ਅੱਜ ਸਿਰ ਦੇ ਕੇਸ ਵੀ ਮਨਾਏ ਹੋਏ ਆ, ਦਾੜੀਆਂ ਵੀ ਮਨਾਈਆਂ ਹੋਈਆਂ ਨੇ, ਕੋਈ ਬੀੜੀਆਂ ਪੀ ਜਾਂਦਾ, ਕੋਈ ਸ਼ਰਾਬ ਪੀ ਜਾਂਦਾ। ਤੁਹਾਡੇ ਵਾਸਤੇ ਗੁਰੂ ਨਾਨਕ ਸਾਹਿਬ ਜੀ ਨੂੰ ਕਿੰਨਿਆਂ ਲੋਕਾਂ ਨਾਲ ਟੱਕਰ ਲੈਣੀ ਪਈ, ਕਿੰਨਿਆਂ ਲੋਕਾਂ ਦੇ ਨਾਲ ਸਿਰ ਖਪਾਉਣਾ ਪਿਆ, ਤੇ ਤੁਸੀਂ ਅੱਜ ਫੇਰ ਨਹੀਂ ਪਤਾ ਲੱਗਦਾ ਵੀ ਪਾਤਸ਼ਾਹੀਆਂ ਨੇ ਸਾਡੇ ਵਾਸਤੇ ਕੀ ਕੀਤਾ। ਜਿਨ੍ਹਾਂ ਲੋਕਾਂ ਨੇ ਸਮਾਜ ਵਾਸਤੇ ਕੀਤਾ ਹੀ ਕੱਖ ਨਹੀਂ, ਉੱਥੇ ਲੱਖਾਂ ਲੋਕ ਇਕੱਠੇ ਹੋਈ ਜਾਂਦੇ ਆ। ਜਿੱਥੇ ਬਹਿ ਕੇ ਰਾਤ ਦਿਨ ਸ਼ੁਕਰਾਨਾ ਕਰਨਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਦਸਾਂ ਪਾਤਸ਼ਾਹੀਆਂ ਦਾ ਸ਼ੁਕਰਾਨਾ ਕਰਨਾ ਸੀ ਰਾਤ ਦਿਨ, ਉਹਨਾਂ ਦਾ ਚੇਤਾ ਹੀ ਭੁੱਲ ਗਿਆ। ਤੇ ਤਾਂ ਹੀ ਕਬੀਰ ਸਾਹਿਬ ਨੇ ਰੋਸ ਕਰਕੇ ਆਖਿਆ ਵੀ ਐਸੇ ਗੁਨਾਹ ਅਛਾਦਿਓ ਪ੍ਰਾਨੀ, ਵਜੋਂ ਸਾਹਿਬ ਕਾ ਸੇਵ ਬਰਾਨੀ। ਇਹਨਾਂ ਦੁਨੀਆ ਦੇ ਲੋਕਾਂ ਨੇ ਏਡੇ ਏਡੇ ਗੁਨਾਹ ਕੀਤੇ ਨੇ ਕਿ ਜਿਸ ਮਾਲਕ ਦਾ ਦਿੱਤਾ ਖਾਂਦੇ, ਜਿਸ ਮਾਲਕ ਨੇ ਇੰਨੇ ਪਰਉਪਕਾਰ ਕੀਤੇ ਨੇ, ਉਹਦਾ ਸ਼ੁਕਰਾਨਾ ਕਰਨ ਦੇ ਬਜਾਏ ਸ਼ੁਕਰਾਨਾ ਕਰਨ ਵਾਸਤੇ ਕਿਤੇ ਹੋਰ ਥੇ ਜਾਂਦੇ ਆ। ਇਹ ਰੋਸ ਆ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਸਤਿਗੁਰ ਮਿਹਰ ਕਰਨ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਫਿਰ ਇਹ ਮਰਜ਼ਾਦਾ ਬੱਧੀ ਤੇ ਊਚ ਨੀਚ ਇੱਕ ਕਰ ਦਿੱਤੀ। ਕਈ ਲੋਕਾਂ ਨੇ ਆਖਿਆ ਮਹਾਰਾਜ ਜੀ ਸਾਨੂੰ ਤੇ ਕੋਈ ਪਾਣੀ ਨਹੀਂ ਪੁੱਛਦਾ। ਬੌਲੀ ਸਾਹਿਬ ਪਟਾ ਕੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਖਿਆ ਇੱਥੋਂ ਦਾ ਹੀ ਪਾਣੀ ਵਰਤੋ ਤੇ ਇੱਥੇ ਹੀ ਸਾਰੇ ਇਸ਼ਨਾਨ ਕਰੋ। ਜਦੋਂ ਇੱਕੋ ਪਾਣੀ ਵਿੱਚ ਚੂੰਬੀ ਮਾਰੋਗੇ ਤੇ ਤੁਸੀਂ ਸਾਰੇ ਭਰਾ ਭਰਾ ਬਰਾਬਰ ਹੋ ਜਾਓਗੇ, ਨਾ ਕੋਈ ਉੱਚਾ ਹੋਏਗਾ ਤੇ ਨਾ ਕੋਈ ਨੀਵਾਂ ਹੋਏਗਾ। ਆ ਲੋਕੀ ਹੁਣ ਸਰਬ ਧਰਮ ਸੰਮੇਲਨ ਕਰਨ ਲੱਗੇ ਨੇ। ਜਿਹੋ ਜਿਹਾ ਸਰਬ ਧਰਮ ਸੰਮੇਲਨ ਦਸਾਂ ਪਾਤਸ਼ਾਹੀਆਂ ਨੇ ਕੀਤਾ ਜਾਂ ਗੁਰੂ ਨਾਨਕ ਸਾਹਿਬ ਜੀ ਨੇ ਸਾਰੇ ਸੰਸਾਰ ਤੇ ਫਿਰ ਕੇ ਜਿਹੋ ਜਿਹਾ ਸਰਬ ਧਰਮ ਸੰਮੇਲਨ ਕੀਤਾ, ਇਹੋ ਜਿਹਾ ਨਾ ਕਿਸੇ ਕੋਲੋਂ ਹੋਇਆ ਤੇ ਨਾ ਕੋਈ ਕਰ ਸਕੇਗਾ। ਦਸਵੇਂ ਜਾਮੇ ਵਿੱਚ ਤੇ ਜਿਹੜੇ ਪੰਜ ਪਿਆਰੇ ਸਾਜੇ, ਸਾਰੇ ਪਾਸਿਓਂ ਇੱਕ ਇੱਕ ਸਿੱਖ ਨੂੰ ਇਕੱਠਿਆ ਕਰਕੇ ਤੇ ਉਹ ਇੱਕ ਖਾਲਸਾ ਪੰਥ ਸਜਾਇਆ। ਜਿਹੋ ਜਿਹਾ ਸਰਬ ਧਰਮ ਸੰਮੇਲਨ ਸਤਿਗੁਰਾਂ ਕੀਤਾ, ਇਦਾਂ ਦਾ ਤੇ ਕੋਈ ਕਰ ਹੀ ਨਹੀਂ ਸਕੂਗਾ, ਨਾ ਕਿਸੇ ਕੋਲੋਂ ਹੋਇਆ ਨਾ ਗਾਂਹ ਕੋਈ ਕਰੇਗਾ। ਜਦੋਂ ਗੁਰੂ ਅਮਰਦਾਸ ਜੀ ਨੇ ਮਰਜ਼ਾਦਾ ਬੰਨ੍ਹ ਦਿੱਤੀ ਤੇ ਬੜਾ ਬਖੇੜਾ ਪਿਆ। ਲਾਹੌਰ ਤੱਕ ਜਾ ਕੇ ਅਕਬਰ ਦੇ ਦਰਬਾਰ ਵਿੱਚ ਸ਼ਿਕਾਇਤ ਕੀਤੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਉੱਤੇ ਕਿ ਉਹਨਾਂ ਨੇ ਧਰਮ ਨਸ਼ਟ ਕਰ ਦਿੱਤਾ ਸਾਡਾ। ਭਾਈ ਜੇਠਾ ਜੀ ਗਏ ਸੀ, ਜਦੋਂ ਉੱਥੋਂ ਸੰਮਣ ਆਏ ਵੀ ਆਓ ਕੋਈ ਆਪਣਾ ਆਗੂ, ਗੁਰੂ ਅਮਰਦਾਸ ਜੀ ਮਹਾਰਾਜ ਨੇ ਗੁਰੂ ਰਾਮਦਾਸ ਜੀ ਨੂੰ ਭੇਜਿਆ, ਜਾਓ ਜਾ ਕੇ ਉੱਥੇ ਦੱਸ ਕੇ ਆਓ ਵੀ ਅਸੀਂ ਕੀ ਕਰਦੇ ਹਾਂ।
ਅਕਬਰ ਨੇ ਆਖਿਆ ਕਿ ਗੁਰੂ ਅਮਰਦਾਸ ਜੀ ਦੇ ਵਿਰੁੱਧ ਸ਼ਿਕਾਇਤ ਆਈ ਆ, ਗੁਰੂ ਅਮਰਦਾਸ ਜੀ ਉੱਥੇ ਕੀ ਕਰਦੇ ਆ, ਕਿਹੜੇ ਕਿਹੜੇ ਲੋਕਾਂ ਨੂੰ ਇਕੱਠਿਆਂ ਕਰਦੇ ਆ? ਤੇ ਫਿਰ ਗੁਰਬਾਣੀ ਦਾ ਸ਼ਬਦ ਸੁਣਾ ਕੇ ਭਾਈ ਜੇਠੇ ਨੇ ਆਖਿਆ ਜੀ ਉੱਥੇ ਇਹ ਗੱਲ ਵਰਤੀ ਜਾ ਰਹੀ ਆ ਕਿ ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕਉ ਮੰਦੇ, ਲੋਗਾ ਭਰਮ ਨਾ ਭੂਲੋ ਭਾਈ। ਐਵੇਂ ਨਾ ਦੁਨੀਆ ਦੇ ਲੋਕੋ ਭਰਮ ਵਿੱਚ ਪੈ ਜਾਓ, ਸਾਰਿਆਂ ਦੇ ਵਿੱਚ ਇੱਕੋ ਕਰਤੇ ਪੁਰਖ ਦੀ ਜੋਤ ਆ। ਸ਼ੁਕਰ ਕੀਤਾ ਸੀ ਗਰੀਬਾਂ ਲੋਕਾਂ ਨੇ ਵੀ ਕਿਤੇ ਸਾਡੀ ਕੋ ਬਾਂਹ ਫੜਨ ਵਾਲਾ ਆ ਗਿਆ, ਨਹੀਂ ਤੇ ਇੱਥੇ ਮਾੜੇ ਨੂੰ ਕੋਈ ਜਾਣਦਾ ਕੌਣ ਸੀ, ਕੌਣ ਪੁੱਛਦਾ ਸੀ ਇੱਥੇ। ਇਹ ਬਾਰ-ਬਾਰ ਮੈਂ ਤਾਂ ਬੇਨਤੀਆਂ ਕਰ ਰਿਹਾ ਕਿ ਜੋ ਜੋ ਸਤਿਗੁਰਾਂ ਨੇ ਸਾਡੇ ਤੇ ਪਰਉਪਕਾਰ ਕੀਤਾ, ਰਾਤ ਦਿਨ ਉਹਦਾ ਨਾਮ ਜਪ ਜਪ ਕੇ ਉੱਚੀ ਸੁੱਚੀ ਰਹਿਤ ਰੱਖ ਕੇ ਉਹਦਾ ਸ਼ੁਕਰਾਨਾ ਕਰੀਏ ਤੇ ਭਾਰਤ ਦੇ ਲੋਕ ਤਾਂ ਵੀ ਉਹਦਾ ਕਦੀ ਸ਼ੁਕਰਾਨਾ ਨਹੀਂ ਕਰ ਸਕਦੇ ਜੋ ਸਤਿਗੁਰਾਂ ਨੇ ਇਹਨਾਂ ਲੋਕਾਂ ਵਾਸਤੇ ਕੀਤਾ ਹੈ।